ਲਓ ਜੀ, ਸਵਾਗਤ ਆ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਚੱਲੇ ਆਂ ਮੇਲੇ ਤੇ। ਮੇਲਾ ਸਾਲ ਤੋਂ ਭਰਦਾ ਹੈ, ਦੁਸਹਿਰਾ ਅੱਜ। ਚੱਲੇ ਆਂ ਉੱਥੇ, ਬਹੁਤ ਭਾਰੀ ਇਕੱਠ ਹੁੰਦਾ ਹੈਗਾ, ਦਿਖਾਉਂਦੇ ਹਾਂ ਤੁਹਾਨੂੰ ਜਾ ਕੇ ਅੱਗੇ। ਵੇਖ ਕਿੰਨੇ ਜਾਂਦੇ ਆ ਮੇਲੇ ਤੇ, ਬਹੁਤ ਇਕੱਠ ਹੈ। ਵੇਖ ਗੱਡੀਆਂ ਤੇ ਗੱਡੀਆਂ ਇੱਥੇ। ਸਾਡੇ ਕਾਲੂ ਵਰਗੇ ਯਾਰ ਵੇਖ ਕਟਿੰਗ ਕਰਾ ਕੇ ਆਇਆ। ਆ ਵੇ ਸਾਰੇ ਮੇਲੇ ਤੇ ਜਾਂਦੇ ਆ। ਉਹ ਬਿੱਲਾ ਬਾਦਲ ਵਾਲਾ ਜਾਂਦਾ, ਕ੍ਰਿਕਟ ਵੀ ਖੇਡਦਾ ਸਾਡੇ ਨਾਲ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਮੇਲੇ ਤੇ। ਮੋਟਰਸਾਈਕਲ ਲਾਤਾ ਸੀ ਇੱਥੇ, ਘਰੇ ਲਾਇਆ ਹੈਗਾ, ਪਹਿਲਾਂ ਵੀ ਇੱਥੇ ਲਾਉਂਦੇ ਹੁੰਦੇ ਹਾਂ ਅਸੀਂ। ਚੱਲਦੇ ਹਾਂ ਮੇਲੇ ਤੇ, ਦਿਖਾਉਂਦੇ ਹਾਂ ਤੁਹਾਨੂੰ ਮੇਲੇ ਦੀਆਂ ਰੌਣਕਾਂ। ਬਸ ਜੁੜੇ ਰਹੋ ਸਾਡੇ ਨਾਲ ਐਂਡ ਤੱਕ। ਜਿਹਨੇ ਮੇਲਾ ਘਰੇ ਬਹਿ ਕੇ ਦੇਖਣਾ ਨਾ, ਐਂਡ ਤੱਕ ਜੁੜੇ ਰਹੋ ਸਾਡੇ ਨਾਲ। ਹਨਾ ਕਾਲੂ ਓਏ? ਮੇਲਾ
ਮੇਲਾ ਦਿਖਾਉਣੇ ਆ।
ਆਹ ਦੇਖ ਬਾਈ, ਪਕੌੜਿਆਂ ਵਾਲਾ, ਜਲੇਬੀਆਂ ਵਾਲਾ। ਸਵਾਦ ਹੁੰਦੀਆਂ ਜਲੇਬੀਆਂ ਮੇਲੇ ਦੀਆਂ। ਬਹੁਤ ਵੀ ਇਕੱਠ ਹੁੰਦਾ ਇਸ ਮੇਲੇ ਤੇ। ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਬਹੁਤ ਦੂਰੋਂ ਦੂਰੋਂ ਇੱਥੇ ਸਾਧੂ ਸੰਤ ਚੱਲ ਕੇ ਆਉਂਦੇ ਆ ਆਏ ਸਾਲ ਦੁਸਹਿਰੇ ਤੇ। ਆ ਦੇਖੋ।
ਸੇਵਕੀ ਖੜਾ ਵਾ, ਸੇਵਕੀ।
ਆ ਸਾਡੀ ਕ੍ਰਿਕਟ ਟੀਮ ਦਾ ਖਿਡਾਰੀ ਸਾਨੂੰ ਮਿਲ ਗਿਆ ਇੱਥੇ ਮੇਲੇ ਤੇ। ਕਿਵੇਂ ਸੇਵਕੀ? ਕਪਤਾਨ। ਦੇਖੋ ਜੀ ਮੇਲਾ। ਲਓ ਜੀ, ਹੋ ਜਾਂਦਾ ਕਾਲੂ।
ਆ ਦੇਖੋ ਜੀ, ਮੇਲਾ ਭਰਿਆ।
ਮੇਲਾ ਭਰਿਆ? ਕਿੰਨਾ ਕੁ ਭਰਿਆ ਮੇਲਾ? ਆ ਖੜਾ ਜੌਂਡੀਅਰ ਮੂਸੇ ਵਾਲਾ, ਵੇਖ।
ਆ ਕਲਿੱਪ ਭੇਜ ਦਿਓ।
ਬਰਤਨ, ਕੱਪ, ਕੱਚ ਦੇ ਗਲਾਸ ਬਹੁਤ ਹੀ ਸੋਹਣੇ ਆ। ਲੈ ਬਾਈ, ਬਾਈ ਵਧੀਆ ਬੇਲਪੂਰੀ ਬਣਾਉਂਦਾ ਵਾ।
ਵੀ ਇਹ ਦਿਖਾ ਦੇ।
ਇੱਥੇ ਬੋਰਡ ਕੋਲੇ ਖੜਾ ਬਾਈ, ਇੱਥੇ ਆ ਜਾਓ ਸਾਰੇ।
ਪਿਛਲੀ ਵਾਰ ਇਹ ਦਿਖਾ ਦੇ।
ਵਧੀਆ ਬੇਲਪੂਰੀ ਬਣਾਉਂਦਾ ਹੈ। ਪਿੱਛੇ ਦਿਖਾਤਾ, ਬੋਰਡ ਦਿਖਾਤਾ ਉਸੇ।
ਕੀ ਕੁਛ ਪਾਉਂਦਾ ਬਾਈ, ਦੱਸ ਕੀ ਕੁਛ ਪਾਇਆ ਵੀ ਇਹ 'ਚ?
ਵਧੀਆ ਬਣਾਉਂਦੀ ਚੰਗਾ ਬੇਲਪੂਰੀ।
ਗੰਢੇ, ਟਮਾਟਰ।
ਦਿਖਾਤਾ, ਵੇਖ ਟਮਾਟਰ ਕੱਟੀ ਜਾਂਦਾ ਹੁਣ।
ਕੱਟਣ ਦੀ ਟੈਕਨੀਕ ਦੇਖੋ। ਇਹ ਕਰ ਦੋ ਖੜੇ ਵੱਢ ਦਿੰਦੀ ਆ। ਇਹ 50 ਰੁਪਏ ਕਹਿੰਦੇ, 50 ਦੇ ਦਿੰਦਾ।
ਲਓ ਜੀ, ਪਾ ਦੇ ਵਿੱਚ ਭੁਜੀਆ ਜਿਹਾ ਵਧੀਆ ਬਣਾ ਦੀ।
ਥੋੜੇ ਐਕਸਟਰਾ ਦੀ ਵੀਡੀਓ ਬਣਾ।
ਹੋਰ ਹੱਥ ਨੇ ਬਲੌਗ ਪਾਵਾਂਗੇ ਜਾ ਕੇ।
ਵਲੌਗ ਪਾਵਾਂਗੇ, ਸ਼ੁਰੂ ਕਰਾਂਗੇ। ਸਾਰਾ ਪੰਜਾਬ, ਸਾਰਾ ਇੰਡੀਆ ਦੇਖੋ, ਸਾਰਾ ਦੁਨੀਆ ਦੇਖੋ ਅੱਜ।
ਲੈ ਬਈ, ਆਪਣੇ ਭਰਾ ਨੇ ਘੜੀ ਲੈ ਲਈ ਵਧੀਆ। ਕਿੰਨੇ ਦੀ ਲੈ ਲਈ?
100 ਰੁਪਏ ਲੈਤੀ ਆ ਵੀ।
ਮਹਿੰਗੀ ਹੈ ਯਾਰ।
ਤੇ ਇਹ 100 ਤੋਂ ਘੱਟ ਨਹੀਂ ਹੁੰਦੀ ਸੀ, 150 ਦੀ ਕਹਿੰਦੇ ਸੀ, 100 ਦੇ ਦਿੱਤੀ।
ਨਹੀਂ, 50 ਕੁ ਦੀ ਆ ਇਹ। ਮੇਲੇ ਵਾਲਾ ਮਾਲਾ ਇੰਨੇ ਕੁ ਦਾ ਹੀ ਹੁੰਦਾ ਹੈਗਾ।
ਹਾਂ ਹਾਂ, ਪਤਾ ਇਹਦਾ।
ਲੈ ਬਈ, ਤੂੰ ਤਾਂ ਖਾ ਬੇਲਪੂਰੀ।
ਬਹੁਤ ਘੈਂਟ।
ਵਧੀਆ ਵਧੀਆ ਬਣੀ ਆ, ਵਧੀਆ ਬਣਾਉਂਦਾ ਮਾਲ ਇਹ। ਯਾਨੀ ਵਧੀਆ ਬਣਾਉਂਦਾ ਬਈ ਇਹ ਹੈਂ, ਪੂਰੀ ਵਧੀਆ। ਲੈ, ਕੀ ਲਈ ਜਾਂਦਾ ਓਏ ਕਾਲੂ? ਇਕੱਠੀਆਂ ਕਿੰਨੀਆਂ? ਦੋ। ਰਾਤ ਨੂੰ ਔਖਾ ਹੁੰਦਾ ਹਨਾ।
ਗਰੀਬੀ ਚੱਕਤੀ।
40 ਰੁਪਏ ਲੈ, ਗਰੀਬੀ ਚੱਕਦੀ ਗੱਲ ਉਹਨੇ। ਇਕੱਠਾ ਸੌਦਾ ਲੈਂਦਾ, ਕੋਈ ਵੀ ਲੈਂਦਾ ਹੋਵੇ ਕਾਲੂ। ਲਓ ਜੀ, ਚੱਲੇ ਆ ਹੁਣ ਆਪਾਂ ਘਰਾਂ ਨੂੰ, ਮੇਲਾ ਦੇਖ ਲਿਆ। ਚਲੇ ਗਏ ਘਰੇ। ਲਓ ਜੀ, ਆਪਾਂ ਘਰੇ ਵਾਸਤੇ ਲੈ ਕੇ ਆਵਾਂਗੇ ਜਲੇਬੀਆਂ ਤੇ ਪਕੌੜੇ। ਵੇਖ ਚੜਿਆ ਰੰਗ ਜਲੇਬੀਆਂ ਨੂੰ। ਆ ਬਾਈ ਜਲੇਬੀਆਂ ਕੱਢੀ ਜਾਂਦਾ। ਚਲੋ ਮਿਲਦੇ ਆਂ ਫਿਰ ਨੈਕਸਟ ਬਲੌਗ ਦੇ ਵਿੱਚ। ਪਰਮਾਤਮਾ ਸੁੱਖ ਰੱਖੇ, ਭਲੀ ਕਰੇ।